ਮੈਂ ਡੇਢ ਸਾਲ ਹੋ ਗਿਆ, ਕਦੇ ਕਿਹਾ ਖਜ਼ਾਨਾ ਖਾਲੀ? ਕਦੇ ਵੀ ਨਹੀਂ ਖਾਲੀ।
Education is not the amount of information that is put in the human brain. It must have man-making, character-making, and life-building assimilation of ideas.
ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ ਮਿੱਤਰੋ। ਅੱਜ ਪੰਜਾਬ ਦੀ ਰਾਜਨੀਤੀ ਵਿੱਚ ਸੱਤਾ ਧਿਰ ਦੀ ਰਾਜਨੀਤੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਅਖਬਾਰ ਟਾਈਮਜ਼ ਆਫ ਇੰਡੀਆ ਵਿੱਚ ਖਬਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਉਹ ਵੀ ਆਂਧਰਾ ਪ੍ਰਦੇਸ਼ ਵਿਪਾਸਨਾ ਕਰਨ ਲਈ, ਮੈਡੀਟੇਸ਼ਨ ਲਈ ਜਾ ਰਹੇ ਹਨ। ਪਿੱਛੇ ਜਿਹੇ ਪੰਜਾਬ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਪ ਸੁਪਰੀਮੋ Arvind kejriwal ਉਹ ਹੁਸ਼ਿਆਰਪੁਰ ਵਿੱਚ ਵਿਪਾਸਨਾ ਕਰਨ ਲਈ ਆਏ ਸਨ। ਸੀਐਮ ਪੰਜਾਬ ਹੁਸ਼ਿਆਰਪੁਰ ਛੱਡ ਕੇ ਆਂਧਰਾ ਪ੍ਰਦੇਸ਼ ਵਿਪਾਸਨਾ ਲਈ, ਬੜੀ ਗੁੱਝੀ ਰਾਜਨੀਤੀ ਹੈ। ਅੱਜ ਇਸ ਨੂੰ ਹੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਵਿਸ਼ੇ ਤੇ ਆਉਣ ਤੋਂ ਪਹਿਲਾਂ ਮਿੱਤਰੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਹੋ ਜਿਹੀਆਂ ਐਜੂਕੇਸ਼ਨਲ ਭਰਪੂਰ ਵੀਡੀਓਜ਼ ਲਈ, ਨਵੇਂ ਨਿਵੇਕਲੇ ਟੌਪਿਕ ਸਟੋਰੀਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਵਿਸ਼ੇ ਤੇ ਆਉਂਦੇ ਹਾਂ। ਸਭ ਤੋਂ ਪਹਿਲਾਂ ਵਿਪਾਸਨਾ ਕੀ ਹੈ, ਇਹੋ ਹੀ ਸਮਝਦੇ ਹਾਂ, ਬਾਕੀ ਗੱਲ ਬਾਅਦ ਵਿੱਚ। ਵਿਪਾਸਨਾ, ਇਸ ਨੂੰ ਸੰਸਕ੍ਰਿਤ ਵਿੱਚ ਵਿਪਸ਼ਿਆਨਾ ਕਿਹਾ ਜਾਂਦਾ ਹੈ। ਇਹ ਮੈਡੀਟੇਸ਼ਨ ਦੀ ਬੁੱਧ ਮਤ ਦੀ ਇੱਕ ਪੱਧਤੀ ਹੈ। ਮਿੱਤਰੋ, ਇਸ ਪੱਧਤੀ ਅਨੁਸਾਰ ਇਹ ਅੰਤਰਮਨ ਦੀਆਂ ਗਹਿਰਾਈਆਂ ਤੱਕ ਜਾ ਕੇ ਆਤਮ ਨਿਰੀਖਣ ਕਰਨ ਦੀ, ਆਤਮ ਸ਼ੁੱਧੀ ਕਰਨ ਦੀ ਧਾਰਨਾ ਹੈ। ਇੱਕ ਬੋਧੀਆਂ ਅਨੁਸਾਰ ਜੋ ਚੀਜ਼ ਸੱਚਮੁੱਚ ਜਿਹੋ ਜਿਹੀ ਹੈ ਉਸ ਨੂੰ ਉਸੇ ਤਰ੍ਹਾਂ ਹੀ ਜਾਣਨਾ, ਮਨ ਅਤੇ ਸਰੀਰ ਦੇ ਵਿੱਚ ਡੂੰਘੇ ਅੰਤਰ ਸੰਬੰਧ, ਇਸ ਤੋਂ ਉੱਪਰ ਧਿਆਨ ਕੇਂਦਰਿਤ ਕਰਨਾ, ਇਹੋ ਹੀ ਵਿਪਾਸਨਾ ਹੈ। ਅੱਜ ਕੱਲ੍ਹ ਇਹ ਪ੍ਰੋਫੈਸ਼ਨਲ ਰੂਪ ਲੈ ਗਈ ਹੈ। ਇਸ ਦੇ ਕੈਂਪ ਕਲਾਸਿਸ ਲੱਗਦੀਆਂ ਹਨ, ਦਿਨਾਂ ਦੇ ਅਨੁਸਾਰ ਕੋਰਸ ਹੁੰਦੇ ਹਨ, ਕੋਈ ਚਾਰ ਦਿਨ ਦਾ ਅਤੇ ਕੋਈ ਦਸ ਦਿਨ ਦਾ, ਇੰਜ ਮੈਡੀਟੇਸ਼ਨ ਕੈਂਪ ਲਾਏ ਜਾਂਦੇ ਹਨ। ਉਮੀਦ ਹੈ ਵਿਪਾਸਨਾ ਕੀ ਹੈ ਇਹ ਉੱਪਰੋਂ ਉੱਪਰੋਂ ਸਮਝ ਹੀ ਆ ਗਿਆ ਹੋਵੇਗਾ ਇਸ ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ। ਦਿੱਲੀ ਦੇ ਮੁੱਖ ਮੰਤਰੀ Arvind kejriwal, ਜਦੋਂ ਉਹਨਾਂ ਨੂੰ ਦਿੱਲੀ ਸ਼ਰਾਬ ਘੁਟਾਲੇ ਵਿੱਚ ਈਡੀ ਨੇ ਤੀਜਾ ਸੰਮਣ ਭੇਜਿਆ ਤਾਂ ਉਹ ਉੱਨੀ ਦਸੰਬਰ ਨੂੰ ਪੰਜਾਬ ਦੇ ਹੁਸ਼ਿਆਰਪੁਰ ਵਿੱਚ ਦਸ ਦਿਨੀ ਵਿਪਾਸਨਾ ਕੈਂਪ ਲਈ ਆ ਗਏ। ਉਹ ਈਡੀ ਮੂਹਰੇ ਪੇਸ਼ ਨਾ ਹੋਏ। ਇੱਥੇ ਯਾਦ ਰੱਖੋ ਮਿੱਤਰੋ, ਈਡੀ ਨੇ ਇਸੇ ਸ਼ਰਾਬ ਘੁਟਾਲੇ ਵਿੱਚ ਇਹਨਾਂ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਅਤੇ ਆਪ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ। ਸੁਪਰੀਮ ਕੋਰਟ ਤੱਕ ਜਾ ਕੇ ਵੀ ਉਹਨਾਂ ਨੂੰ ਹਾਲੇ ਤੱਕ ਜ਼ਮਾਨਤ ਨਹੀਂ ਮਿਲੀ ਹੈ। ਪਰ ਇਸੇ ਦਿੱਲੀ ਦੇ ਸੀਐਮ Arvind kejriwal ਦਾ ਕਹਿਣਾ ਹੈ ਕਿ ਕੋਈ ਸਕੈਮ, ਕੋਈ ਘੁਟਾਲਾ ਹੋਇਆ ਹੀ ਨਹੀਂ। ਪਰ ਕਰੋੜਾਂ ਦੀ ਫੀਸ ਲੈਣ ਵਾਲੇ ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ ਦੇ ਵਕੀਲ ਇਹੋ ਗੱਲ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਜੱਜਾਂ ਨੂੰ ਹਾਲੇ ਤੱਕ ਸਮਝਾ ਨਹੀਂ ਸਕੇ। ਲੱਗਦਾ ਹੈ ਵਕੀਲਾਂ ਦੀ ਇਸ ਨਲਾਇਕੀ ਤੋਂ ਪਰੇਸ਼ਾਨ ਹੋ ਕੇ Arvind kejriwal ਵਿਪਾਸਨਾ ਕਰਨ ਲਈ ਹੁਸ਼ਿਆਰਪੁਰ ਮੈਡੀਟੇਸ਼ਨ ਲਈ ਆਏ ਸਨ ਉੱਨੀ ਦਸੰਬਰ ਨੂੰ ਦਸ ਦਿਨਾਂ ਵਾਸਤੇ।
ਆਖਰ ਸੁਪਰੀਮ ਕੋਰਟ ਦੇ ਮੰਨੇ ਪਰਮੰਨੇ ਵਕੀਲ ਵੱਡੇ ਵੱਡੇ ਕੇਸਾਂ ਵਿੱਚ ਦੱਸਦੇ ਹਨ ਕਿ ਇਹ ਝੱਟ ਜ਼ਮਾਨਤਾਂ ਕਰਵਾ ਦਿੰਦੇ ਹਨ। ਅਭਿਸ਼ੇਕ ਮਨੂ ਸਿੰਘਵੀ ਵਰਗੇ, ਉਹਨਾਂ ਦੀ ਨਲਾਇਕੀ, ਅਸਫਲਤਾ ਅਰਵਿੰਦ ਕੇਜਰੀਵਾਲ ਨੂੰ ਮਾਨਸਿਕ ਰੂਪ ਵਿੱਚ ਪਰੇਸ਼ਾਨ ਤਾਂ ਕਰਦੀ ਹੀ ਹੋਵੇਗੀ। ਸੋ ਉਹ ਆਏ ਵਿਪਾਸਨਾ ਕਰਨ ਲਈ ਹੁਸ਼ਿਆਰਪੁਰ। ਇਹ ਤਾਂ ਉਹ ਹੈ ਮਿੱਤਰੋ ਜੋ ਉੱਪਰੋਂ ਉੱਪਰੋਂ ਦਿਖਦਾ ਹੈ, ਪਰ ਇਹ ਤਾਂ ਸਾਰੇ ਪੋਲੀਟੀਸ਼ੀਅਨ ਹਨ। ਇਹਨਾਂ ਦੇ ਹਰ ਸਟੈਪ ਵਿੱਚ ਰਾਜਨੀਤੀ ਹੁੰਦੀ ਹੈ, ਨਫਾ ਨੁਕਸਾਨ ਹੁੰਦਾ ਹੈ। ਰਾਜਨੀਤੀ ਕੀ ਹੈ ਇਸ ਵਿੱਚ ਉਹ ਬਾਅਦ ਵਿੱਚ ਸਮਝਦੇ ਹਾਂ, ਪਰ ਉਸ ਤੋਂ ਪਹਿਲਾਂ ਨਫਾ ਨੁਕਸਾਨ ਉਸ ਬਾਰੇ ਵੀ ਗੱਲ ਕਰਦੇ ਹਾਂ। ਵਿਪਾਸਨਾ ਬੁੱਧ ਮਤ ਦੀ ਮੈਡੀਟੇਸ਼ਨ ਪੱਧਤੀ, ਆਪਣੀ ਵਿਪਾਸਨਾ ਪੱਧਤੀ ਬੋਧ ਮਤ ਦੀ ਪੱਧਤੀ ਨਾਲ ਉਹ ਸ਼ਡਿਊਲ ਕਾਸਟ ਵੋਟਰਾਂ ਉੱਪਰ ਆਪਣਾ ਇਨਫਲੂਐਂਸ ਛੱਡ ਰਹੇ ਹਨ। ਹੁਸ਼ਿਆਰਪੁਰ ਬੈਲਟ ਜਿੱਥੇ ਇਹ ਵੱਡੀ ਗਿਣਤੀ ਵਿੱਚ ਹਨ ਪਰਸੈਂਟੇਜ ਦੇ ਹਿਸਾਬ ਨਾਲ, ਉਹ ਕਿਵੇਂ ਉਹ ਵੀ ਸਮਝਦੇ ਹਾਂ। ਸ਼ਡਿਊਲ ਕਾਸਟ, ਇਹਨਾਂ ਕਾਸਟਾਂ ਵਿੱਚ ਡਾਕਟਰ ਬੀ ਆਰ ਅੰਬੇਦਕਰ, ਉਹਨਾਂ ਦਾ ਬੜਾ ਪ੍ਰਭਾਵ ਹੈ। ਬੇਸ਼ੱਕ ਡਾਕਟਰ ਬੀ ਆਰ ਅੰਬੇਦਕਰ ਉਹਨਾਂ ਦਾ ਬਾਕੀ ਸਮਾਜ ਵੀ ਪੂਰਾ ਸਨਮਾਨ ਕਰਦਾ ਹੈ, ਪਰ ਸ਼ਡਿਊਲ ਕਾਸਟ ਉਸ ਨੂੰ ਆਪਣੀ ਕਾਸਟ ਦਾ ਹੋਣ ਕਰਕੇ ਸਪੈਸ਼ਲ, ਜੀ ਹਾਂ ਬਿਲਕੁਲ ਸਪੈਸ਼ਲ, ਉਹਨਾਂ ਵਿੱਚ ਉਹਨਾਂ ਦਾ ਬਹੁਤ ਹੀ ਪ੍ਰਭਾਵ ਹੈ। ਉਹਨਾਂ ਨੇ ਵੀ ਬੋਧ ਮਤ ਅਪਣਾਇਆ ਸੀ। ਕੇਜਰੀਵਾਲ, ਸੋਚਿਓ ਮਿੱਤਰੋ, ਮੈਡੀਟੇਸ਼ਨ ਲਈ ਬੋਧ ਮਤ ਦੀ ਵਿਪਾਸਨਾ ਕਰਕੇ ਉਹਨਾਂ ਦੇ ਬੋਧੀ ਮਤ ਦੇ ਕਰੀਬ ਆਪਣੇ ਆਪ ਨੂੰ ਦੱਸ ਕੇ ਉਹਨਾਂ ਦੇ ਸ਼ਡਿਊਲ ਕਾਸਟ ਵੋਟਰ ਜੋ ਡਾਕਟਰ ਬੀ ਆਰ ਅੰਬੇਦਕਰ ਤੋਂ ਬਹੁਤ ਹੀ ਪ੍ਰਭਾਵਿਤ ਹਨ, ਉਹਨਾਂ ਨੂੰ ਇਨਫਲੂਐਂਸ ਕਰਦੇ ਹਨ ਜਾਂ ਨਹੀਂ ਇਸ ਵਿਪਾਸਨਾ ਰਾਹੀਂ। ਇਸ ਤੋਂ ਬਾਅਦ ਇੱਕ ਹੋਰ ਗੱਲ ਹੈ ਜਿਸ ਬਾਰੇ ਕੋਈ ਵੀ ਟੀਵੀ ਚੈਨਲ, ਨਿਊਜ਼ ਚੈਨਲ ਸ਼ਾਇਦ ਗੱਲ ਹੀ ਨਾ ਕਰੇ। ਉਸ ਦੀ ਸੰਭਾਵਨਾ ਜੋ ਹੋਈ ਨਹੀਂ ਪਰ ਹੋ ਸਕਦੀ ਸੀ, ਉਸ ਬਾਰੇ ਵੀ ਗੱਲ ਕਰਦੇ ਹਾਂ। ਸੋਚੋ ਮਿੱਤਰੋ, ਜੇ ਈਡੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਗ੍ਰਿਫਤਾਰ ਕਰਨ ਆਉਂਦੀ, ਜਰਾ ਸੋਚੋ ਮਿੱਤਰੋ, ਉਹ ਲਗਾਤਾਰ ਈਡੀ ਮੂਹਰੇ ਪੇਸ਼ ਨਹੀਂ ਹੋ ਰਹੇ ਸਨ। ਉਲਟਾ ਉਹ ਉਸ ਸੰਸਥਾ ਤੇ ਦੋਸ਼ ਲਾ ਕੇ ਝੂਠੇ ਕੇਸ ਦਾ ਉਹਨਾਂ ਨੂੰ ਉਕਸਾ ਰਹੇ ਸਨ ਕਿ ਉਹ ਉਕਸਾਵੇ ਵਿੱਚ ਆ ਕੇ ਈਡੀ ਕੋਈ ਗਲਤ ਸਟੈਪ ਚੁੱਕੇ, ਜਿਸ ਦਾ ਰਾਜਨੀਤਿਕ ਫਾਇਦਾ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਚੁੱਕ ਸਕਣ ਦੋ ਹਜ਼ਾਰ ਦੀਆਂ ਲੋਕ ਸਭਾ ਚੋਣਾਂ ਵੇਲੇ, ਕਿਉਂਕਿ ਦਿੱਲੀ ਦੇ ਸੀਐਮ Arvind kejriwal ਈਡੀ ਮੂਹਰੇ ਪੇਸ਼ ਨਹੀਂ ਹੋਏ ਜਦੋਂ ਕਿ ਉਹਨਾਂ ਨੂੰ ਤੀਜਾ ਸੰਮਨ ਭੇਜਿਆ ਜਾ ਚੁੱਕਾ ਸੀ। ਇੱਥੇ ਗੱਲ ਸੋਚਣ ਵਾਲੀ ਹੈ ਮਿੱਤਰੋ, ਉਹ ਈਡੀ ਦੇ ਲਗਾਤਾਰ ਸੰਮਨਾਂ ਦੀ ਨਜ਼ਰਅੰਦਾਜ਼ੀ ਕਰ ਰਹੇ ਸਨ। ਈਡੀ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਬੇਸ਼ੱਕ ਪੰਜਾਬ ਹੁਸ਼ਿਆਰਪੁਰ ਨਹੀਂ ਆਈ, ਪਰ ਸੋਚੋ ਜੇ ਆ ਜਾਂਦੀ ਤਾਂ। ਇੱਕ ਸੰਭਾਵਨਾ ਇੱਕ ਸੰਭਾਵਨਾ ਜੋ ਪੈਦਾ ਹੋ ਸਕਦੀ ਸੀ ਉਸ ਬਾਰੇ ਵੀ ਗੱਲ ਕਰਦੇ ਹਾਂ। ਪੰਜਾਬ ਪੁਲਿਸ ਸਿਕਿਉਰਿਟੀ, ਇਸ ਦਾ ਯੂਜ ਮਿਸਯੂਜ, ਸਰਕਾਰ ਨਾਲ ਟਕਰਾਅ, ਈਡੀ ਏਜੰਸੀ ਦੇ ਅਫਸਰਾਂ ਦਾ ਉਹਨਾਂ ਦਾ ਹਰਾਸਮੈਂਟ, ਉਹਨਾਂ ਨਾਲ ਟਕਰਾਅ ਜਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਪ੍ਰਦਰਸ਼ਨ, ਈਡੀ ਦਾ ਵਿਰੋਧ ਸੀਐਮ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਦੇ ਉੱਪਰ ਕਈ ਸਵਾਲ ਖੜ੍ਹੇ ਕਰ ਜਾਂਦਾ। ਮਿੱਤਰੋ, ਲਾਸਟ ਫਰਾਈਡੇ ਪੱਛਮੀ ਬੰਗਾਲ ਵਿੱਚ ਈਡੀ ਦੀ ਰੇਡ ਵੇਲੇ ਜੋ ਹੋਇਆ ਉਹ ਇੰਜ ਹੀ ਤਾਂ ਹੋਇਆ ਸੀ।
ਉੱਥੋਂ ਦੀ ਰੂਲਿੰਗ ਪਾਰਟੀ ਦੇ ਵਰਕਰਾਂ ਦੁਆਰਾ ਜੋ ਕੁਝ ਉੱਥੇ ਕੀਤਾ ਗਿਆ, ਜੇ ਇਹੋ ਕੁਝ ਪੰਜਾਬ ਵਿੱਚ ਹੁੰਦਾ, ਸੋਚੋ ਸੀਐਮ ਪੰਜਾਬ ਲਈ ਕਿੰਨਾ ਧਰਮ ਸੰਕਟ ਹੋਣਾ ਸੀ। ਗੁੱਡ ਗਵਰਨੈਂਸ, ਐਡਮਿਨਿਸਟ੍ਰੇਸ਼ਨ, ਸਭ ਕੁਝ ਚੰਗਾ, ਇਹ ਅਕਸ ਉਹਨਾਂ ਦਾ ਢਹਿ ਢੇਰੀ ਹੋ ਜਾਣਾ ਸੀ ਇਸ ਘਟਨਾ ਤੋਂ ਬਾਅਦ, ਜੇ ਅਜਿਹਾ ਕੁਝ ਪੰਜਾਬ ਵਿੱਚ ਵਾਪਰਦਾ। ਕੀ ਪੰਜਾਬ ਪੁਲਿਸ ਆਮ ਆਦਮੀ ਪਾਰਟੀ ਦੇ ਵਰਕਰਾਂ ਉੱਪਰ ਹਾਰਡ ਐਕਸ਼ਨ ਲੈਂਦੀ? ਬਿਲਕੁਲ ਨਹੀਂ। ਜੇ ਨਹੀਂ ਤਾਂ ਪੰਜਾਬ ਗਵਰਨਮੈਂਟ ਦੀ ਥੂ ਥੂ ਹੋਣੀ ਸੀ। ਕਿਸੇ ਵੀ ਤਰ੍ਹਾਂ ਦੇ ਸਖਤ ਐਕਸ਼ਨ ਹੋਣ ਤੇ ਪੰਜਾਬ ਸੀਐਮ ਦਿੱਲੀ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਸੁਪਰੀਮੋ ਸਭ ਦੀਆਂ ਨਜ਼ਰਾਂ ਵਿੱਚ ਆ ਜਾਣੇ ਸਨ, ਉਹਨਾਂ ਦੀਆਂ ਨਜ਼ਰਾਂ ਵਿੱਚ ਉਹ ਉਤਰ ਜਾਣੇ ਸਨ। ਬੜੀ ਹੀ ਤਗੜੀ ਸਿਆਸੀ ਚਾਲ ਚੱਲੀ ਸੀ ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਨੇ। ਮਿੱਤਰੋ, ਇਹ ਰਾਜਨੀਤੀ ਹੈ। Arvind kejriwal ਜੇਲ੍ਹ ਜਾਣ ਤੋਂ ਪਹਿਲਾਂ ਸੀਐਮ ਪੰਜਾਬ ਭਗਵੰਤ ਮਾਨ ਦਾ ਕੱਦ ਵੀ ਛੋਟਾ ਅਤੇ ਛਵੀ ਧੁੰਮਲ ਕਰਕੇ ਹੀ ਜਾਂਦੇ, ਪਰ ਈਡੀ ਦੀ ਸਿਆਣਪ ਨੇ ਇਹ ਹਾਲਾਤ ਬਣਨ ਨਾ ਦਿੱਤੇ। ਇਹ ਸਭ ਕੁਝ ਜਾਣਦੇ ਤਾਂ ਪੰਜਾਬ ਦੇ ਸੀਐਮ ਭਗਵੰਤ ਮਾਨ ਵੀ ਸਨ। ਜੇ ਇੰਜ ਹੋਇਆ, ਜਿਸ ਦੀ ਪੂਰੀ ਸੰਭਾਵਨਾ ਸੀ, ਤਾਂ ਉਹ ਕੀ ਕਰਦੇ? ਉਹਨਾਂ ਦੀ ਹਾਲਤ ਉਸ ਵੇਲੇ ਇਹ ਹੋ ਜਾਣੀ ਸੀ ਜਿਵੇਂ ਸੱਪ ਦੇ ਮੂੰਹ ਵਿੱਚ ਛਿਪਕਲੀ, ਨਾ ਤਾਂ ਨਿਗਲ ਸਕਦੇ ਸਨ, ਨਾ ਹੀ ਉਗਲ ਸਕਦੇ ਸਨ। ਇਹ ਹਾਲਤ ਹੋ ਜਾਣੀ ਸੀ ਉਸ ਵੇਲੇ ਸੀਐਮ ਪੰਜਾਬ ਦੀ। ਉਹ ਕਿਹੜਾ ਇਹਨਾਂ ਰਾਜਨੀਤਿਕ ਚਾਲਾਂ ਨੂੰ ਨਹੀਂ ਸਮਝਦੇ। ਹੁਣ ਮੁੱਖ ਮੰਤਰੀ ਪੰਜਾਬ ਵੀ ਵਿਪਾਸਨਾ ਕਰਨ ਲਈ ਦੱਸਦੇ ਹਨ ਕਿ ਆਂਧਰਾ ਪ੍ਰਦੇਸ਼ ਜਾ ਰਹੇ ਹਨ। ਖਬਰ ਸੱਚ ਹੈ ਜਾਂ ਝੂਠ, ਇਸ ਬਾਰੇ ਪਤਾ ਚੱਲ ਹੀ ਜਾਵੇਗਾ। ਟਾਈਮਜ਼ ਆਫ ਇੰਡੀਆ ਨੇ ਇਹ ਖਬਰ ਜਿਸ ਦਿਨ ਛਾਪੀ ਸੀ, ਉਸ ਦਿਨ ਦਿੱਲੀ ਦੇ ਦੋ ਵੱਡੇ ਮੰਤਰੀਆਂ ਆਤਿਸ਼ੀ ਮਾਰਲੀਨਾ ਅਤੇ ਸੌਰਭ ਭਾਰਦਵਾਜ, ਉਹਨਾਂ ਨੇ ਸਵੇਰੇ ਸਵੇਰੇ ਟਵੀਟ ਕੀਤਾ ਸੀ ਕਿ Arvind kejriwal ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਲੋਕ ਸਭਾ ਦੀਆਂ ਚੋਣਾਂ ਵਿੱਚ ਚੋਣ ਪ੍ਰਚਾਰ ਤੋਂ ਰੋਕਣ ਲਈ। ਉਸੇ ਦਿਨ ਹੀ ਇਹ ਖਬਰ ਲੱਗੀ ਸੀ ਕਿ ਸੀਐਮ ਪੰਜਾਬ ਵਿਪਾਸਨਾ ਲਈ ਚਾਰ ਦਿਨ ਲਈ ਆਂਧਰਾ ਪ੍ਰਦੇਸ਼ ਜਾ ਰਹੇ ਹਨ। ਇਹ ਸੱਚ ਹੀ ਇੱਕ ਮਾਸਟਰ ਸਟ੍ਰੋਕ ਹੈ ਮਿੱਤਰੋ ਹੁਣ ਤੱਕ ਸੀਐਮ ਪੰਜਾਬ ਦਾ। ਆਮ ਲੋਕਾਂ ਲਈ ਇਹ ਬੇਸ਼ੱਕ ਹੋ ਸਕਦਾ ਹੈ ਕਿ ਨੋਰਮਲ ਜਿਹੀ ਖਬਰ ਹੋਵੇ, ਪਰ ਇਸ ਪਿੱਛੇ ਦੀ ਰਾਜਨੀਤੀ ਸੋਚੋ ਮਿੱਤਰੋ। ਜੇ ਹੁਣ ਗ੍ਰਿਫਤਾਰੀ ਹੋ ਜਾਂਦੀ ਹੈ ਸ਼ਰਾਬ ਘੁਟਾਲੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਦੀ, ਤਾਂ ਪੰਜਾਬ ਦਾ ਮੁੱਖ ਮੰਤਰੀ ਸਿਰਫ ਉਹ ਇੱਕ ਟਵੀਟ ਕਰੇਗਾ ਸਦਭਾਵਨਾ ਦਾ, ਈਡੀ ਨੇ ਮਾੜਾ ਕੰਮ ਕੀਤਾ, ਬਸ ਇੰਨਾ ਕੁ ਹੀ ਸੰਦੇਸ਼ ਜਾਰੀ ਕਰਨਗੇ, ਕਿਉਂਕਿ ਉਹ ਤਾਂ ਵਿਪਾਸਨਾ ਤੇ ਹਨ, ਇਕਾਂਤ ਵਾਸਤੇ ਹਨ, ਮੈਡੀਟੇਸ਼ਨ ਤੇ ਹਨ। ਜੇ ਉਹ ਵਿਪਾਸਨਾ ਲਈ ਨਾ ਜਾਣ ਤਾਂ Arvind kejriwal ਦੀ ਸ਼ਰਾਬ ਘੁਟਾਲੇ ਵਿੱਚ ਗ੍ਰਿਫਤਾਰੀ ਉੱਪਰ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਨੂੰ ਵੀ ਆਪ ਵਰਕਰ ਹੋਣ ਤੇ ਬੜੇ ਬਿਆਨ ਦੇਣੇ ਪੈਣੇ ਸਨ, ਪਰ ਇੰਜ ਉਹ ਇਹਨਾਂ ਸਾਰਿਆਂ ਬਿਆਨਾਂ ਤੋਂ ਤਕਰੀਬਨ ਛੁਟਕਾਰਾ ਹੀ ਪ੍ਰਾਪਤ ਕਰ ਲੈਣਗੇ।
ਗੱਲ ਨਹੀਂ, ਬਾਤ ਨਹੀਂ।
ਕਿਉਂਕਿ ਜੇ ਉਹ ਵਿਪਾਸਨਾ ਤੇ ਨਹੀਂ ਜਾਂਦੇ ਤਾਂ ਉਹਨਾਂ ਨੂੰ Arvind kejriwal ਦੇ ਹੱਕ ਵਿੱਚ ਬੜੇ ਹੀ ਬਿਆਨ ਦੇਣੇ ਪੈਣੇ ਹਨ। ਪਤਾ ਨਹੀਂ ਕੀ ਕੀ ਬਿਆਨ ਦੇ ਕੇ Arvind kejriwal ਪ੍ਰਤੀ ਆਪਣੀ ਵਫਾਦਾਰੀ, ਆਮ ਆਦਮੀ ਪਾਰਟੀ ਪ੍ਰਤੀ ਆਪਣੀ ਵਫਾਦਾਰੀ ਉਹਨਾਂ ਨੂੰ ਜਤਾਉਣੀ ਪੈਣੀ ਹੈ। ਜੇ ਉਹ ਇੰਜ ਨਹੀਂ ਕਰਦੇ ਹਨ ਤਾਂ ਉਹ ਸ਼ੱਕੀ ਹਨ। ਜਦੋਂ ਕਿ ਪੰਜਾਬ ਵਿੱਚ ਉਹਨਾਂ ਦੀ ਆਪਣੀ ਸਰਕਾਰ ਵਿਜੀਲੈਂਸ ਕਾਂਗਰਸ ਦੇ ਕਈ ਮੰਤਰੀਆਂ ਨੂੰ ਭ੍ਰਿਸ਼ਟਾਚਾਰ ਅਤੇ ਘਪਲੇ ਗਬਨ ਦੇ ਕੇਸਾਂ ਵਿੱਚ ਅਰੈਸਟ ਕਰ ਚੁੱਕੀ ਹੈ। ਪੰਜਾਬ ਵਿੱਚ ਉਹਨਾਂ ਦੀ ਵਿਜੀਲੈਂਸ ਅਥਾਰਟੀ ਵੱਲੋਂ ਗ੍ਰਿਫਤਾਰੀ ਜਾਇਜ਼ ਅਤੇ ਈਡੀ ਅਥਾਰਟੀ ਵੱਲੋਂ Arvind kejriwal ਦੀ ਗ੍ਰਿਫਤਾਰੀ ਨਾਜਾਇਜ਼। ਸੰਵਿਧਾਨਿਕ ਪਦ ਸੀਐਮ ਦੀ ਪੋਸਟ ਤੇ ਬਹਿ ਕੇ ਉਹ ਕਿਵੇਂ ਗੈਰ ਜ਼ਿੰਮੇਦਾਰਾਨਾ ਬਿਆਨ ਦੇ ਸਕਦੇ ਹਨ? ਜੇ ਉਹ ਵਿਪਾਸਨਾ ਤੇ ਚਲੇ ਜਾਂਦੇ ਹਨ ਤਾਂ ਇਹੋ ਜਿਹੇ ਕਦਮਾਂ ਸਟੈਪ ਵਿੱਚ ਸ਼ਾਮਲ ਨਾ ਹੋ ਕੇ ਉਹ ਇਸ ਤੋਂ ਸਾਫ਼ ਹੀ ਬਚ ਜਾਣਗੇ। ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਜਦੋਂ ਪੰਜਾਬ ਵਿੱਚ ਸਨ ਤਾਂ ਉਹਨਾਂ ਨੇ ਜੋ ਹਾਲਾਤ ਪੰਜਾਬ ਦੇ ਸੀਐਮ ਲਈ ਪੈਦਾ ਕਰ ਦਿੱਤੇ ਸਨ, ਬਿਲਕੁਲ ਉਸ ਦਾ ਹੀ ਉਹਨਾਂ ਨੇ ਵਿਪਾਸਨਾ ਰਾਹੀਂ ਬਿਲਕੁਲ ਹੀ ਸਹੀ ਜਵਾਬ ਦਿੱਤਾ ਹੈ। ਇੱਕ ਵਾਰੀ ਸੋਚਿਓ ਮਿੱਤਰੋ, ਜੇ ਰਾਜਨੀਤਿਕ ਚਾਲਾਂ ਦੀ ਗੱਲ ਕਰੀਏ ਤਾਂ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦਾ ਇਹ ਇੱਕ ਮਾਸਟਰ ਸਟ੍ਰੋਕ ਨਹੀਂ ਲੱਗਦਾ? ਬੇਸ਼ੱਕ ਮਿੱਤਰੋ, ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹਨਾਂ ਨੇ ਵੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੋਈਆਂ ਹਨ, ਉਹ ਵੀ ਸਿਆਸਤ ਕਰਨਗੇ। ਸਿਆਸਤ ਈਡੀ ਦੇ ਸੰਮਨ ਅਤੇ Arvind kejriwal ਦੀ ਅਰੈਸਟ ਅਤੇ ਉਸ ਤੇ ਹੋ ਰਹੀ ਸਿਆਸਤ ਸਭ ਵੇਖਣ ਵਾਲੀ ਹੋਵੇਗੀ। ਹਾਲੇ ਤੱਕ ਤਾਂ ਮਿੱਤਰੋ ਮੁੱਖ ਮੰਤਰੀ ਪੰਜਾਬ ਦਾ ਇਹ ਸਟੈਪ, ਉਹਨਾਂ ਦੀ ਇਹ ਚਾਲ, ਵਿਪਾਸਨਾ ਲਈ ਜਾਣਾ ਇੱਕ ਮਾਸਟਰ ਸਟ੍ਰੋਕ ਵਾਂਗ ਹੀ ਹੈ। ਤੁਹਾਡਾ ਕੀ ਸੋਚਣਾ ਹੈ ਮਿੱਤਰੋ? ਅੰਤ ਵਿੱਚ ਮਿੱਤਰੋ, ਜੇ ਵੀਡੀਓ ਜਾਣਕਾਰੀ ਭਰਪੂਰ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।